ਕੋ ਕਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੇ ਦਸਵੇਂ ਕਬਿਓ ਬਾਤ ਬੇਨਤੀ ਚੋਪਈ ਹਮਰੀ ਕਰੂ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਣਾ ਨਾਮ ਨਾ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹਾਤ ਮੋਹਿ ਬਚਾਵੋ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੂਰਖਾ ਨਿਜ ਕਰਦਾ ਕਰੀਐ ਸਭ ਰਨ ਕੋ ਆਦ ਸੰਗਰੀਐ ਪੂਰਨ ਹੋਏ ਹਮਾਰੇ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਅਬਰ ਨੈ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਤੁਨ ਤੁਨ ਸਤਰ ਹਮਾਰੇ ਮਾਰੀਐ ਆਪ ਹਾਥ ਬੈ ਮੁਝੇ ਉਪਰਿ ਇਹ ਮਰਨ ਕਾਲ ਦਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਹੈ ਤੋ ਜੋ ਕਰਿਓ ਰੱਛਾ ਨਰਾਖ ਲਿਓ ਮੋਈ ਰਖਨ ਹਾਰੀ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਗਾਲ ਪਾਏ ਸੂਜੂ ਅਵਤਰਾ ਕਾਲ ਭਾਈ ਕਰ ਬਿਸਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਛਨ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਗਨ ਕੋ ਸਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੇ ਕੂਚ ਰਸ ਥੂਲਾ ਸਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕੀ ਪੀਰ ਪਛਾਨੈ ਘਟ ਘਟ ਕੇ ਪਟਪਟ ਕੀ ਜਾਨੈ ਚਬੂਦ ਕਰਖ ਕਰਾ ਕਰ ਤਾਰਾ ਪਰ ਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋਂ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਵ ਤਾਰੈ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਭੇਦ ਭੇਦ ਅਰਿਅਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਨਦ ਸੰਬ ਤਕ ਮੂੜ ਉਚਾਰਤ ਭੀਦਾ ਜਾ ਕੋ ਪੀਵਨ ਪਾਵਤ ਭੀਦਾ ਤਾ ਕੋ ਕਰਪਾ ਹਨੇ ਨੁ ਮੰਨਤ ਮਹਾ ਮੂੜ ਕਸ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿੰਤਨ ਭੇਵ ਆਪ ਆਪਨੀ ਬੁਧ ਹੈ ਜੇਤੀ ਬਰਨਤ ਪਿਨ ਪਿਨ ਤੂੰ ਐ ਤੇਤੀ ਤੁਮਰਾ ਲਖ ਨ ਜਾਇ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਨੂਪ ਸਰੂਪ ਰੰਕ ਭਿਓ ਰਾਵ ਕਹੀ ਭੂਪਾ ਅੰਡਜ ਜੇਰਜ ਸੇਤ ਕੀਨੀ ਉਤ ਭੁਜ ਖਾਨ ਬਹੁਰ ਰਚ ਦੀਨੀ ਕਹੂ ਫੂਲ ਰਾਜਾ ਹੈ ਵ ਬੈਠਾ ਕਹੂ ਸਿਮਟ ਭਿਓ ਸੰਕਰੇ ਇਕੱਠਾ ਸਗਰੀ ਸ੍ਰਿਸ਼ਟ ਦਿਖਾਏ ਚੰਬਵ ਆਦ ਜੁਗਾਦ ਸਰੂਪ ਸਿਯੰ ਭਵੇ ਅਬਰਛਾ ਮੇਰੇ ਤੁਮ ਕਰੋ ਸਿਖ ਉਬਾਰ ਸਿਖ ਸੰਘਰੋ ਦੁਸ਼ਟ ਜੀਤੇ ਉਠਵਤ ਉਤਪਾਤਾ ਸ਼ਕਲ ਮਲੇਛ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈਵ ਮਾਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬ ਉਟਾਰੇ जो कल को एक बार ति आई है ताके काल न कट नय है रक्षा होए तहि सब कल दुष्टरिष्ट टरेत तत् कल कृपा दृष्ट तन जाय निहरहु ताके ता बतनक ता मोहरहु रिद्ध सिद्ध कर्म सो होई दुष्ट छाछवै सक न कोई एक बार जन तुमै संभारा काल फासते तायो बारा ਜੇ ਨਰ ਨਾਮ ਤੇਹਾਰੋ ਕਹਾ ਤਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇਹਾਰੇ ਆਪ ਹੱਥ ਦੈ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ